ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਭੀਮ ਸਿੰਘ। ਅ, ਮੇਰੇ ਪਰਿਵਾਰ ਵਿੱਚ ਦੋ ਬੇਟੀਆਂ ਹਨ ਜੀ, ਇੱਕ ਮੇਰੀ ਵਾਈਫ ਹੈ। ਅਸੀਂ ਚਾਰ ਜੀ ਹਾਂ। ਮੈਂ ਉਹਨਾਂ ਚੋਂ ਇਕੱਲਾ ਹੀ ਕਮਾਉਣ ਵਾਲਾ ਸੀ। ਪਿਛਲੇ ਕੁਝ ਸਮੇਂ ਤੋਂ ਮੈਨੂੰ ਅਚਾਨਕ ਪਥਰੀਆਂ ਦੀ ਪ੍ਰੋਬਲਮ ਹੋ ਗਈ, ਜਿਸ ਦੇ ਕਾਰਨ ਮੇਰੇ ਗੁਰਦੇ ਹੌਲੀ ਹੌਲੀ ਖਰਾਬ ਹੁੰਦੇ ਗਏ। ਪਿਛਲੇ ਸੱਤ ਅੱਠ ਮਹੀਨਿਆਂ ਦੇ ਵਿੱਚ ਡਾਇਲਸ ਕਰਾ ਰਿਹਾ ਸੀ। ਜੋ ਮੇਰੇ ਕੋਲੇ ਜਮ੍ਹਾਂ ਪੂੰਜੀ ਸੀ, ਉਹ ਸਾਰੀ ਦੀ ਸਾਰੀ ਮੇਰੀ ਡਾਇਲਸ ਮੇਰੀ ਖਰਾਬ ਹੋ ਚੁੱਕੀ ਸੀ। ਪੋਸਟ ਆਫਿਸ ਵਿੱਚ ਜਿਵੇਂ ਪਾਰਟ ਟਾਈਮ ਜੋਬ ਹੈ ਜੀ, ਅਰਧ ਸਰਕਾਰੀ ਹੁੰਦੇ ਜਿਹੜੇ। ਬਹੁਤ ਔਖਾ ਸਮਾਂ ਦੇਖਿਆ ਜੀ। ਸਾਲ ਭਰ ਤਾਂ ਮੈਂ ਘਰੇ ਰਿਹਾ ਜੀ ਛੁੱਟੀ 'ਤੇ, ਕਿਉਂਕਿ ਡਾਇਲਸ ਮੈਨੂੰ ਹਫ਼ਤੇ ਵਿੱਚ ਦੋ ਵਾਰ ਕਰਵਾਉਣੇ ਪੈਂਦੇ ਸੀਗੇ। ਇਸ ਕਾਰਨ ਮੈਨੂੰ ਬਹੁਤ ਦਿੱਕਤ ਆ ਰਹੀ ਸੀ। ਪੈਸਾ ਮੇਰਾ ਲਗਭਗ ਹੀ ਦਸ ਬਾਰਾਂ ਲੱਖ ਰੁਪਏ ਮੈਨੂੰ ਖਰਚ ਹੋ ਚੁੱਕਿਆ ਜੀ। ਮੇਰਾ ਕਿਸੇ ਗੁਰੂ ਪਿਆਰੇ ਨੇ khalsa aid ਵੱਲੋਂ ਸੰਪਰਕ ਨੰਬਰ ਦਿੱਤਾ, ਜਿਸ ਨਾਲ ਮੇਰਾ ਇਲਾਜ ਹੋਇਆ। khalsa aid ਵੱਲੋਂ ਮੇਰੀ ਤਿੰਨ ਲੱਖ ਪਝੱਤਰ ਹਜ਼ਾਰ ਰੁਪਈਆ ਮਦਦ ਕੀਤੀ ਗਈ ਜੀ। ਮੇਰੀ ਅ, ਡੇਢ ਮਹੀਨੇ ਦੇ ਵਿੱਚ ਵਿੱਚ ਸਹਾਇਤਾ ਹੋ ਚੁੱਕੀ ਸੀ। ਅ, khalsa aid ਦੀ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਜੋ ਲੋੜਵੰਦ ਤੇ ਬੇਸਹਾਰਾ ਲੋਕਾਂ ਨੂੰ, ਜੋ ਬਿਮਾਰ ਲੋਕਾਂ ਦੀ ਸਿਹਤ ਲਈ ਬਹੁਤ ਮਦਦ ਕਰ ਰਹੇ ਹਨ, ਜੋ ਆਪਣੇ ਪਰਿਵਾਰ ਵਿੱਚ ਹੱਸਦੇ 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 ਘਰ ਆ ਜਾਂਦੇ ਹਨ। ਬਹੁਤ ਬਹੁਤ ਧੰਨਵਾਦ ਹੈ ਜੀ ਉਹਨਾਂ ਦਾ। ਤਾਂ ਮੈਂ ਇਹੀ ਕਹਿਣਾ ਚਾਹੁੰਦਾ ਕਿ ਵੱਧ ਤੋਂ ਵੱਧ khalsa aid ਤਰੱਕੀਆਂ ਕਰੇ ਦਿਨ ਰਾਤ, ਹਰ ਇੱਕ ਗੁਰੂ ਪਿਆਰਾ ਇਸ ਵੱਲ ਧਿਆਨ ਦੇਵੇ, ਲੋੜਵੰਦਾਂ ਦੀ ਮਦਦ ਕਰੇ।